ਭੁੱਲ ਕੇ ਵੀ ਕੋਈ ਨਸ਼ਾ ਨਹੀਂ ਕਰੋਗੇ, ਅਜਿਹੀ ਚੀਜ਼ ਹੈ, ਨਸ਼ਾ ਦਿਨਾਂ ਦੇ ਵਿੱਚ ਛਡਵਾ ਦੂਗਾ। ਮੈਂ ਕਹਿੰਦਾ ਜੇਕਰ ਨਸ਼ਾ ਕਰੋਗੇ ਵੀ ਨਾ, ਤੁਹਾਡੇ ਨਸ਼ਾ ਪਚਣਾ ਨਹੀਂ, ਅਜਿਹੀ ਚੀਜ਼ ਹੈ। ਸ਼ਰਾਬ ਹੈ, ਜਰਦਾ, ਕੂਲਪ ਹੈ, ਕੁਛ ਮਰਜ਼ੀ ਹੈ। ਜੇਕਰ ਕੋਈ ਇਹ ਚੀਜ਼ ਖਾ ਕੇ ਉਸ ਤੋਂ ਬਾਅਦ ਸ਼ਰਾਬ ਪੀਊਗਾ, ਉਹਨੂੰ ਉਲਟੀ ਆ ਜਾਊਗੀ ਵੀ ਅਜਿਹੀ ਚੀਜ਼ ਹੈ ਇਹ, ਤੇ ਤਕਲੀਫ ਵੀ ਨਹੀਂ ਆਊਗੀ। ਇਹਦੇ ਨਾਲ ਨਾਲ ਆਪਾਂ ਇੱਕ ਚੀਜ਼ ਦੱਸਾਂਗੇ ਜਿਹਦੇ ਨਾਲ ਤੁਹਾਨੂੰ ਜੇਕਰ ਤਕਲੀਫ ਆਈ ਵੀ, ਉਹ ਚੀਜ਼ ਦਾ ਤੁਹਾਡਾ ਹੱਲ ਹੋ ਜਾਊਗਾ। ਜਿਵੇਂ ਕਿ ਕਈਆਂ ਨੂੰ ਨਸ਼ਾ ਛੱਡਣ ਨਾਲ ਜਿਵੇਂ ਅੰਗ ਪੈਰ ਟੁੱਟਣ ਲੱਗ ਜਾਂਦੇ ਨੇ, ਸੋਜ ਆ ਜਾਂਦੀ ਸਰੀਰ ਦੇ ਵਿੱਚ, ਉਹਦੇ ਵਾਸਤੇ ਇਹ ਚੀਜ਼ ਹੈ ਜਿਹੜੀ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਹੈਗੀ ਹੈ ਰਤਨ ਜੋਤ। ਇਹਦੀ ਤੁਸੀਂ ਮਾਲਿਸ਼ ਕਰਨੀ, ਜਿਹੜੀ ਚੀਜ਼ ਖਾਣੀ ਹੈ ਉਹ ਆਪਾਂ ਇਸ ਤੋਂ ਬਾਅਦ ਦਿਖਾਉਂਦੇ ਹਾਂ, ਪਰ ਇਹ ਚੀਜ਼ ਜ਼ਰੂਰੀ ਹੈ ਕਿਉਂਕਿ ਸਭ ਤੋਂ ਮੇਨ ਚੀਜ਼ ਜਿਹੜੀ ਤੋੜ ਲੱਗਦੀ ਹੈ, ਤੋੜ ਦਾ ਹੱਲ ਇਹੋ ਹੀ ਹੈ। ਤੁਹਾਡੇ ਅੰਗ ਪੈਰ ਟੁੱਟਣਗੇ ਜਿਹੜੇ, ਉਹਦਾ ਹੱਲ ਇਹੋ ਹੀ ਹੈ। ਰਤਨ ਜੋਤ ਪੰਸਾਰੀ ਦੁਕਾਨ ਤੋਂ ਲੈ ਕੇ ਆਉਣੀ ਹੈ। ਜਿਵੇਂ ਖੋਪੇ ਦਾ ਤੇਲ ਹੁੰਦਾ, ਨਾਰੀਅਲ ਦਾ ਤੇਲ ਹੁੰਦਾ, ਉਹਦੇ ਵਿੱਚ ਥੋੜ੍ਹਾ ਗਰਮ ਕਰਕੇ ਉਹਦੇ ਵਿੱਚ ਸੁੱਟ ਲਓ, ਇਹ ਇੱਕ ਤੇਲ ਤਿਆਰ ਹੋ ਜਾਊਗਾ। ਇਹਦੀ ਮਾਲਿਸ਼ ਕਰਨੀ ਹੈ ਜਦੋਂ ਤੁਹਾਨੂੰ ਮਤਲਬ ਕਿ ਅੰਗ ਪੈਰ ਟੁੱਟਣ, ਕੋਈ ਸੋਜ ਆਵੇ, ਚਾਹੇ ਚਿਹਰੇ 'ਤੇ ਕਰ ਲਓ ਮਾਲਿਸ਼, ਕਿਸੇ ਮਰਜ਼ੀ ਅੰਗ 'ਤੇ ਮਾਲਿਸ਼ ਕਰ ਲਓ ਇਹਦੀ, ਬਹੁਤ ਵਧੀਆ ਤੇਲ ਆ, ਤੁਹਾਨੂੰ ਪਤਾ ਲਵਾ ਦੂਗਾ। ਤੇ ਹੁਣ ਉਸ ਤੋਂ ਬਾਅਦ ਨਸ਼ਾ ਛੁਡਵਾਉਣਾ ਕਿਹਨੇ ਹੈ, ਉਹ ਕਿਹੜੀ ਚੀਜ਼ ਹੈ? ਇਹ ਚੀਜ਼ ਆਮ ਹੀ ਆਪਣੇ ਘਰਾਂ ਦੇ ਵਿੱਚ ਪਈ ਹੁੰਦੀ ਹੈ, ਸੁੰਢ ਜਾਂ ਅਦਰਕ ਲੈ ਲਓ ਇਹਦੀ ਜਗ੍ਹਾ 'ਤੇ। ਸੁੰਢ ਹੈਗਾ ਤਾਂ ਸੁੰਢ ਵਰਤੋ, ਤੇ ਹੁੰਦਾ ਇਹ ਅਦਰਕ ਹੀ ਹੈ। ਇਹਨੂੰ ਕੀ ਕਰਨਾ, ਪਹਿਲਾਂ ਤੁਸੀਂ 10-15 ਮਿੰਟ ਇਹਨੂੰ ਪਾਣੀ ਦੇ ਵਿੱਚ ਉਬਾਲਣਾ। ਜਦੋਂ ਇਹ ਬਿਲਕੁਲ ਕੱਚਾ ਹੋ ਗਿਆ, ਜਿਵੇਂ ਅਰਬੀ ਹੁੰਦੀ ਹੈ, ਅਰਬੀ ਵਾਂਗੂ ਬਣ ਗਿਆ ਜਦੋਂ, ਉਦੋਂ ਬਾਅਦ ਵਰਤਣਾ। ਇੱਕ ਮਸਾਲਾ ਇਹਦੇ ਵਿੱਚ ਪਾਉਣਾ ਜ਼ਰੂਰੀ ਹੈ। ਇਹ ਮਸਾਲੇ ਦੇ ਵਿੱਚ ਕੀ ਕੁਛ ਪਾਇਆ ਹੋਇਆ ਉਹ ਵੀ ਆਪਾਂ ਨਾਲ ਦੀ ਨਾਲ ਦੱਸਾਂਗੇ, ਕਿਉਂਕਿ ਕਈ ਵੀਰ ਮਸਾਲਿਆਂ ਬਾਰੇ ਅੱਗੇ ਦੱਸਦੇ ਨਹੀਂ ਵੀ ਇਹਦੇ ਵਿੱਚ ਕੀ ਕੁਛ ਹੈ। ਮੇਨ ਚੀਜ਼ ਇਹੋ ਹੀ ਹੈ ਜਿਹਨੇ ਨਸ਼ਾ ਛਡਵਾਉਣਾ, ਇੱਕ ਸੁੰਢ ਹੋਇਆ। ਇਹ ਮਸਾਲੇ ਦੇ ਵਿੱਚ ਕੀ ਕੁਛ ਆ ਤੁਸੀਂ ਨੋਟ ਕਰ ਲਓ। ਅਜਵੈਨ ਬਰੋਬਰ ਮਾਤਰਾ 'ਚ ਪਾ ਲਿਓ ਸਾਰਾ ਕੁਛ, ਜਿਹੜੀ ਚੀਜ਼ ਘੱਟ ਪਾਉਣੀ ਉਹ ਵੀ ਮੈਂ ਦੱਸ ਦੂੰਗਾ। ਅਜਵੈਨ, ਸੌਂਫ ਪਾ ਲਓ ਤੇ ਇਹਦੇ ਵਿੱਚ ਇੱਕ ਜੀਰਾ ਪਾ ਲਓ ਤੇ ਇੱਕ ਦਾਲਚੀਨੀ ਆਉਂਦੀ ਹੈ, ਦਾਲਚੀਨੀ ਪਾ ਲਓ ਤੇ ਇਹਦੇ ਵਿੱਚ ਇੱਕ ਕਾਲਾ ਨਮਕ ਪਾਉਣਾ, ਉਹ ਮਾਤਰਾ ਦੇ ਹਿਸਾਬ ਨਾਲ ਪਾ ਲਓ, ਆਪਦੇ ਹਿਸਾਬ ਨਾਲ ਘੱਟ ਪਾ ਲਓ ਉਹ। ਤੇ ਇੱਕ ਕਾਲੀ ਮਿਰਚ, ਕਾਲੀ ਮਿਰਚ ਵੀ ਘੱਟ ਪਾਉਣੀ ਹੈ। ਬਾਕੀ ਸਾਰਾ ਸਮਾਨ ਆਪਣੇ ਹਿਸਾਬ ਨਾਲ ਮਤਲਬ ਕਿ ਇੱਕੋ ਮਾਤਰਾ ਦੇ ਵਿੱਚ ਪਾ ਲਓ। ਜਦੋਂ ਇਹਦਾ ਉਬਾਲਾ ਆ ਗਿਆ, ਇਹ ਪੂਰੀ ਗਰਮ ਹੋ ਗਈ, ਮਤਲਬ ਕਿ ਅਰਬੀ ਵਾਂਗੂ ਜਦੋਂ ਬਣ ਗਈ, ਉਸ ਤੋਂ ਬਾਅਦ ਇਹਦੇ ਪੀਸ ਅਜਿਹੇ ਹਿਸਾਬ ਨਾਲ ਕੱਟਿਓ ਜਿਹੜੇ ਹਿਸਾਬ ਨਾਲ ਤੁਸੀਂ ਇਹਨੂੰ ਮੂੰਹ ਦੇ ਵਿੱਚ ਰੱਖ ਸਕੋ, ਕਿਉਂਕਿ ਜਰਦਾ, ਕੂਲਿਪ, ਸ਼ਰਾਬ, ਚਾਹੇ ਵੱਡੇ ਤੋਂ ਵੱਡਾ ਨਸ਼ਾ ਵੀ ਹੈ ਨਾ, ਉਹਨੂੰ ਵੀ ਇਹ ਤੋੜ ਦੂਗਾ। ਇਹਦੇ ਵਿੱਚ ਸਲਫਰ ਬਹੁਤ, ਜਿਹੜੀ ਸਲਫਰ ਦੀ ਬਹੁਤ ਮਾਤਰਾ ਹੁੰਦੀ ਹੈ, ਐਨੀ ਕਿਸੇ ਦਵਾਈ ਦੇ ਵਿੱਚ ਵੀ ਨਹੀਂ ਹੁੰਦੀ ਜਿੰਨੀ ਮਾਤਰਾ ਸਲਫਰ ਦੀ ਇਹਦੇ ਵਿੱਚ ਹੁੰਦੀ ਹੈ। ਜਦੋਂ ਆਪਣੇ ਸਰੀਰ ਦੇ ਵਿੱਚ ਸਲਫਰ ਦੀ ਮਾਤਰਾ ਜ਼ਿਆਦਾ ਹੋ ਗਈ, ਆਪਾਂ ਕੋਈ ਵੀ ਨਸ਼ਾ ਨਹੀਂ ਫਿਰ ਕਰ ਸਕਦੇ। ਜੇਕਰ ਨਸ਼ਾ ਕਰਾਂਗੇ ਤਾਂ ਆਪਣਾ ਜਿਵੇਂ ਸ਼ਰਾਬ ਪੀ ਤਾਂ ਸ਼ਰਾਬ ਬਾਹਰ ਆ ਜਾਊ, ਕੋਈ ਵੀ ਨਸ਼ਾ ਕੀਤਾ ਉਹਨੂੰ ਜੀਅ ਨਹੀਂ ਕਰਨਾ ਤੁਹਾਡਾ ਵੀ ਅਜਿਹਾ ਇੱਕ ਸਲਫਰ ਦਾ ਮਤਲਬ ਅਜਿਹੀ ਉਹ ਹੁੰਦਾ। ਸਲਫਰ ਇਹਦੇ ਵਿੱਚ ਬਹੁਤ ਮਾਤਰਾ ਦੇ ਵਿੱਚ ਪਾਇਆ ਜਾਂਦਾ, ਸਭ ਤੋਂ ਵੱਧ ਸਲਫਰ ਸੁੰਢ ਜਾਂ ਅਦਰਕ ਦੇ ਵਿੱਚ ਹੁੰਦਾ ਹੈ। ਤੇ ਇਹਦੇ ਵਿੱਚ ਜਿਹੜਾ ਪਾਊਡਰ ਆਪਾਂ ਤੁਹਾਨੂੰ ਦੱਸਿਆ ਸੀ, ਸਮਾਨ ਤੁਹਾਨੂੰ ਗਿਣਾਇਆ ਸੀਗਾ, ਉਹ ਪਾਊਡਰ ਇਹਦੇ ਉੱਪਰ ਪਾ ਲਓ। ਉੱਪਰ ਛਿੜਕ ਕੇ ਇਹਦੇ ਵਿੱਚ ਤੁਸੀਂ ਐਕਸਟਰਾ ਸਵਾਦ ਲਈ ਸੌਂਫ ਪਾ ਸਕਦੇ ਹੋ। ਸੌਂਫ ਪਾ ਕੇ ਐਂ ਵੀ ਟੇਸਟ ਬਣ ਜੂਗਾ, ਤੁਹਾਨੂੰ ਖਾਣੀ ਆਸਾਨ ਹੋ ਜੂਗੀ। ਕਿਸੇ ਪੁੜੀ ਦੇ ਵਿੱਚ ਪਾ ਕੇ ਨਾਲ ਜੇਬ ਦੇ ਵਿੱਚ ਰੱਖੋ, ਅਤੇ ਜਦੋਂ ਤੁਹਾਡਾ ਮਨ ਕਰੇ ਨਸ਼ਾ ਕਰਨ ਨੂੰ, ਉਦੋਂ ਇਹਨੂੰ ਵਰਤੋ। ਅਤੇ ਇੱਕ ਚੀਜ਼ ਦਾ ਧਿਆਨ ਰੱਖਿਓ ਵੀ ਜਦੋਂ ਤੁਸੀਂ ਇਹਨੂੰ ਵਰਤੋਂਗੇ, ਉਦੋਂ ਤੁਸੀਂ ਆਪਣਾ ਮਿੱਠਾ ਬਿਲਕੁਲ ਬੰਦ ਕਰਨਾ ਹੈ। ਮਿੱਠਾ ਜਿਹੜਾ ਤੁਸੀਂ ਖੰਡ ਖਾਂਦੇ ਹੋ, ਉਹ ਬਿਲਕੁਲ ਬੰਦ ਕਰਨੀ ਹੈ ਸਭ ਤੋਂ ਵੱਧ ਜਿਹੜਾ, ਕਿਉਂਕਿ ਆਪਾਂ ਨਸ਼ਾ ਕਰਨ ਨੂੰ ਮਨ ਮਿੱਠੇ ਨਾਲ ਹੀ ਹੁੰਦਾ। ਮਿੱਠਾ ਬੰਦ ਕਰ ਦਿਓ, ਫਿਰ ਤੁਸੀਂ ਹੌਲੀ ਹੌਲੀ ਜਿਹੜਾ ਮਹੀਨੇ ਦੇ ਵਿੱਚ ਵੱਡੇ ਤੋਂ ਵੱਡਾ ਨਸ਼ਾ ਵੀ ਤੁਸੀਂ ਛੱਡ ਦੋਗੇ।